ਸਟਾਰਟ। ਚਾਈਨਾ ਡੋਰ, ਜਿਸ ਨੂੰ ਹੁਣ ਡਰੈਗਨ ਡੋਰ ਅਤੇ ਪਲਾਸਟਿਕ ਡੋਰ ਵੀ ਕਿਹਾ ਜਾਂਦਾ ਹੈ, ਨਾਲ ਵਾਪਰੇ ਤਾਜ਼ਾ ਜਾਨਲੇਵਾ ਮਾਮਲਿਆਂ ਬਾਰੇ ਜਲੰਧਰ, ਲੁਧਿਆਣਾ, ਅੰਮ੍ਰਿਤਸਰ ਅਤੇ ਸੂਬੇ ਦੇ ਕਈ ਹੋਰ ਇਲਾਕਿਆਂ ਵਿੱਚੋਂ ਮੰਦਭਾਗੀਆਂ ਖਬਰਾਂ ਸੁਣਨ ਨੂੰ ਮਿਲ ਰਹੀਆਂ ਹਨ। ਡੰਡੀ। ਅੰਮ੍ਰਿਤਸਰ ਦੇ ਅਜਨਾਲਾ ਵਿੱਚ ਅਠਾਰਾਂ ਵਰ੍ਹਿਆਂ ਦਾ ਨੌਜਵਾਨ ਚਾਈਨਾ ਡੋਰ ਦੇ ਫਾਹੇ ਕਾਰਨ ਫੌਤ ਹੋ ਗਿਆ। ਡੰਡੀ। ਜਲੰਧਰ ਵਿੱਚ ਚਾਈਨਾ ਡੋਰ ਦੇ ਲਪੇਟੇ ਵਿੱਚ ਆਏ ਪੰਤਾਲੀ ਸਾਲ ਦੇ ਵਿਅਕਤੀ ਦੀ ਪੀਜੀਆਈ ਚੰਡੀਗੜ੍ਹ ਵਿੱਚ ਮੌਤ ਹੋ ਗਈ। ਡੰਡੀ। ਬੀਤੇ ਹਫਤੇ ਪਠਾਨਕੋਟ ਵਿੱਚ ਚਾਈਨਾ ਡੋਰ ਕਾਰਨ ਕਈ ਲੋਕ ਜ਼ਖਮੀ ਹੋਏ ਹਨ। ਡੰਡੀ। ਤਰਨਤਾਰਨ ਵਿੱਚ ਚਾਈਨਾ ਡੋਰ ਵਿੱਚ ਆਏ ਕਰੰਟ ਕਾਰਨ ਛੇ ਸਾਲ ਦੇ ਬੱਚੇ ਦੀ ਮੌਤ ਹੋ ਗਈ। ਡੰਡੀ। ਲੁਧਿਆਣਾ ਵਿੱਚ ਇਸ ਡੋਰ ਕਾਰਨ ਲੋਹੜੀ ਉੱਤੇ ਬੇਸ਼ੁਮਾਰ ਘਟਨਾਵਾਂ ਹੋਈਆਂ ਹਨ। ਡੰਡੀ। ਇਹ ਮਾਮਲੇ ਇਸ ਸਾਲ ਦੇ ਹਨ ਜਦਕਿ ਪਿਛਲੇ ਸਾਲਾਂ ਵਿੱਚ ਵੀ ਲੋਹੜੀ ਅਤੇ ਬਸੰਤ ਮੌਕੇ ਇਹੀ ਹਾਲਾਤ ਰਹਿੰਦੇ ਹਨ। ਡੰਡੀ। ਚਾਈਨਾ ਡੋਰ ਸਿਰਫ ਇਨਸਾਨਾਂ ਲਈ ਹੀ ਨਹੀਂ ਸਗੋਂ ਪਸ਼ੂਆਂ ਪੰਛੀਆਂ ਲਈ ਵੀ ਜਾਨਲੇਵਾ ਸਾਬਿਤ ਹੁੰਦੀ ਹੈ। ਡੰਡੀ। ਹੁਣ ਸਵਾਲ ਇਹ ਉੱਠਦਾ ਹੈ ਕਿ ਜੇ ਸਰਕਾਰ ਅਤੇ ਸਥਾਨਕ ਪ੍ਰਸ਼ਾਸਨ ਚਾਈਨਾ ਡੋਰ ਨਾਲ ਵਾਪਰਦੇ ਹਾਦਸਿਆਂ ਨੂੰ ਠੱਲ੍ਹ ਪਾਉਣ ਲਈ ਕਦਮ ਚੁੱਕ ਰਹੀ ਹੈ ਤਾਂ ਚਾਈਨਾ ਡੋਰ ਦਾ ਕਹਿਰ ਰੁਕਣ ਦਾ ਨਾਂ ਕਿਉਂ ਨਹੀਂ ਲੈ ਰਿਹਾ ਪ੍ਰਸ਼ਨ ਚਿੰਨ੍ਹ। ਇਸ ਵਾਰ ਵੀ ਪੰਜਾਬ ਦੇ ਪੁਲਿਸ ਮੁਖੀ ਗੌਰਵ ਯਾਦਵ ਅਤੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਪੁਲਿਸ ਅਤੇ ਸਥਾਨਕ ਪ੍ਰਸ਼ਾਸਨ ਨੂੰ ਸਖਤ ਸਟਾਰਟ ਹਦਾਇਤਾਂ ਜਾਰੀ ਕੀਤੀਆਂ ਹਨ ਅਤੇ ਚਾਈਨਾ ਡੋਰ ਵੇਚਣ ਵਾਲਿਆਂ ਨੂੰ ਫੜਾਉਣ ਲਈ ਇਨਾਮ ਵੀ ਐਲਾਨੇ ਹਨ, ਪਰ ਹਾਲਾਤ ਸੁਧਰਨ ਦਾ ਨਾਂ ਨਹੀਂ ਲੈ ਰਹੇ। ਡੰਡੀ। ਕੋਈ ਸਮਾਂ ਸੀ ਜਦੋਂ ਧਾਗਿਆਂ ਅਤੇ ਉੱਨ ਨਾਲ ਬੱਚੇ ਪਤੰਗ ਉਡਾਉਂਦੇ ਸਨ। ਡੰਡੀ। ਗੁੱਡੀਆਂ ਲੁੱਟ ਹੋਣ ਤੋਂ ਬਚਣ ਲਈ ਹੌਲੀ-ਹੌਲੀ ਧਾਗਾ ਮਜ਼ਬੂਤ ਕੀਤਾ ਜਾਣ ਲੱਗਾ ਅਤੇ ਰਵਾਇਤੀ ਤਰੀਕਿਆਂ ਨਾਲ ਪਤੰਗ ਉਡਾਉਣ ਦਾ ਸਿਲਸਿਲਾ ਚਾਈਨਾ ਡੋਰ ਤੱਕ ਅੱਪੜ ਗਿਆ ਹੈ। ਡੰਡੀ। ਇਸ ਵੇਲੇ ਹਾਲ ਇਹ ਹੈ ਕਿ ਇਸ ਡੋਰ ਦੀ ਬਹੁਤ ਵੱਡੀ ਮੰਡੀ ਇਨ੍ਹਾਂ ਦਿਨਾਂ ਵਿੱਚ ਸਰਗਰਮ ਹੋ ਜਾਂਦੀ ਹੈ। ਡੰਡੀ। ਜਿਸ ਡੋਰ ਦਾ ਨਾਂ ਚਾਈਨਾ ਡੋਰ ਹੈ, ਇਹ ਚੀਨ ਨਹੀਂ ਸਗੋਂ ਆਪਣੇ ਮੁਲਕ ਦੇ ਕਈ ਸੂਬਿਆਂ ਵਿੱਚ ਬਣਾਈ ਜਾਂਦੀ ਹੈ। ਡੰਡੀ। ਇਸ ਦੀ ਬਣਤਰ ਅਤੇ ਇਸ ਨੂੰ ਬਣਾਉਣ ਵਿੱਚ ਵਰਤਿਆ ਜਾਣ ਵਾਲਾ ਸਮਾਨ ਇੰਨਾ ਜਾਨਲੇਵਾ ਹੈ ਕਿ ਇਹ ਸਾਨ੍ਹ ਉੱਤੇ ਲਾਈ ਕਿਸੇ ਤਲਵਾਰ ਦੀ ਧਾਰ ਤੋਂ ਘੱਟ ਨਹੀਂ ਹੈ। ਡੰਡੀ। ਇਹੀ ਕਾਰਨ ਹੈ ਕਿ ਸੜਕ ਉੱਤੇ ਮੋਟਰਸਾਈਕਲਾਂ ਰਾਹੀਂ ਸਫ਼ਰ ਕਰਨ ਵਾਲੇ ਬਹੁਤੇ ਲੋਕ ਇਸ ਦਾ ਸ਼ਿਕਾਰ ਹੁੰਦੇ ਹਨ। ਡੰਡੀ। ਵਾਹਨ ਦੀ ਤੇਜ਼ ਰਫ਼ਤਾਰ ਅਤੇ ਚਾਈਨਾ ਡੋਰ ਦੀ ਮਜ਼ਬੂਤੀ ਕਾਰਨ ਗਲਾ, ਹੱਥ, ਪੈਰ ਅਤੇ ਸਰੀਰ ਦੇ ਹੋਰ ਅੰਗ ਕੱਟੇ ਜਾਣ ਤੋਂ ਨਹੀਂ ਬਚਦੇ। ਡੰਡੀ। ਜਿਸ ਹਿਸਾਬ ਨਾਲ ਮਾਮਲੇ ਸਾਹਮਣੇ ਆ ਰਹੇ ਹਨ, ਇਹਨਾਂ ਨੂੰ ਬਿਨਾਂ ਦੇਰੀ ਰੋਕਣ ਦੀ ਲੋੜ ਹੈ। ਡੰਡੀ। ਸਰਕਾਰ ਇਸ ਖਿਲਾਫ ਸਖਤ ਕਾਨੂੰਨ ਬਣਾਏ ਅਤੇ ਲਾਗੂ ਕਰੇ। ਡੰਡੀ। ਇਸ ਦੀ ਸਪਲਾਈ ਉੱਤੇ ਲੋਹੜੀ ਅਤੇ ਬਸੰਤ ਲਾਗੇ ਹੀ ਨਹੀਂ ਸਗੋਂ ਪਹਿਲਾਂ ਤੋਂ ਹੀ ਨਜ਼ਰ ਰੱਖੀ ਜਾਣੀ ਚਾਹੀਦੀ ਹੈ। ਡੰਡੀ। ਸਟਾਪ।